E T T ਅਧਿਆਪਕ ਯੂਨੀਅਨ ਵੱਲੋਂ ਅੱਜ D P I ਦਫ਼ਤਰ ਮੋਹਾਲੀ ਦੇ ਬਾਹਰ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। ਮੰਗ ਹੈਗੀ ਹੈ ਕਿ ਨਿਯੁਕਤੀ ਪੱਤਰ ਜਾਰੀ ਕੀਤੇ ਜਾਣੇ। ਨਿਯੁਕਤੀ ਪੱਤਰ ਕਿਉਂ ਨਹੀਂ ਜਾਰੀ ਕੀਤੇ ਜਾ ਰਹੇ, ਦਿੱਕਤ ਕੀ ਆ ਰਹੀ ਹੈ, ਇਸੇ ਬਾਰੇ ਗੱਲਬਾਤ ਵੀ ਕਰਾਂਗੇ। ਆਖਿਰਕਾਰ ਇਹ ਪ੍ਰਦਰਸ਼ਨ ਕਰਨ ਦਾ ਕਾਰਨ ਕੀ ਰਿਹਾ, ਕਿਉਂਕਿ ਕਾਫੀ ਦਿਨਾਂ ਤੋਂ ਸਾਰਾ ਪ੍ਰੋਸੈਸ ਪੂਰਾ ਹੋ ਚੁੱਕਿਆ ਲੇਕਿਨ ਨਿਯੁਕਤੀ ਪੱਤਰ ਜਾਰੀ ਨਹੀਂ ਕੀਤੇ ਗਏ। ਹਾਲਾਂਕਿ ਭਰਤੀ ਦੋ ਹਜ਼ਾਰ ਵੀਹ ਦੀ ਹੈ। ਤਮਾਮ ਗੱਲਾਂ ਬਾਰੇ ਅ, ਗੱਲਬਾਤ ਕਰਦੇ ਹਾਂ। ਇੱਥੇ ਸਾਡੇ ਨਾਲ ਪ੍ਰਧਾਨ ਹੈਗੇ ਨੇ। ਪ੍ਰਧਾਨ ਸਾਹਿਬ, ਕੀ ਨਾਮ ਹੈ ਜੀ?
ਅ, ਮਨਪ੍ਰੀਤ ਸਿੰਘ ਮਾਨਸਾ ਸਰ।
ਮਨਪ੍ਰੀਤ ਜੀ, ਪਹਿਲਾਂ ਤਾਂ ਕਾਰਨ ਕੀ ਹੈਗਾ, ਅੱਜ ਇੱਥੇ ਪ੍ਰਦਰਸ਼ਨ ਕਰ ਰਹੇ ਹੋ ਤੁਸੀਂ, ਨਿਯੁਕਤੀ ਪੱਤਰ ਕਿਉਂ ਨਹੀਂ ਦਿੱਤੇ ਜਾ ਰਹੇ, ਕੋਈ ਗੱਲਬਾਤ ਹੋਈ?
ਅ, ਸਰ, ਜਿਹੜਾ ਸਾਡੀ ਜਿਹੜੀ ਭਰਤੀ ਹੈ ਸਾਥੀ, ਅ, ਜਿਹੜੀ ਦੋ ਹਜ਼ਾਰ ਵੀਹ ਦੀ ਭਰਤੀ ਹੈ, ਤਾਂ ਕਿਤੇ ਨਾ ਕਿਤੇ ਜਿਹੜੀ ਕੋਰਟ ਦੇ ਵਿੱਚ ਜਿਹੜੀ ਕਿਤੇ ਚਲੀ ਗਈ ਸੀਗੀ, ਤਾਂ ਉਸ ਤੋਂ ਬਾਅਦ ਜਿਹੜੀ ਕੋਰਟ ਦੇ ਵਿੱਚ ਪ੍ਰੋਪਰ ਤਰੀਕੇ ਨਾਲ ਡਿਫੈਂਡ ਕਰਨ ਤੋਂ ਬਾਅਦ ਜਿਹੜੀ ਕਿ ਭਰਤੀ ਹੈ ਕੋਰਟ ਦੇ ਵਿੱਚੋਂ ਬਾਹਰ ਆਈ ਔਰ ਲਗਾਤਾਰ ਜਿਹੜੀਆਂ ਇਸ ਭਰਤੀ ਦੀਆਂ ਜਿਹੜੀਆਂ ਪ੍ਰੋਵੀਜ਼ਨ ਲਿਸਟਾਂ ਨੇਗੀਆਂ, ਚਾਹੇ ਪ੍ਰੋਵੀਜ਼ਨ ਸਿਲੈਕਸ਼ਨ ਲਿਸਟਾਂ ਨੇਗੀਆਂ, ਉਹ ਲਗਾਤਾਰ ਜਿਹੜੀਆਂ ਲਗਭਗ ਪੱਚੀ ਦਿਨਾਂ ਦਾ ਸਮਾਂ ਹੋ ਚੁੱਕਿਆ ਹੈਗਾ। ਤਾਂ ਪੱਚੀ ਦਿਨਾਂ ਦਾ ਸਮਾਂ ਲੰਘਣ ਦੇ ਬਾਵਜੂਦ ਅਸੀਂ ਇੰਤਜ਼ਾਰ ਕਰ ਰਹੇ ਸੀ ਕਿ ਕਦੋਂ ਸਾਨੂੰ ਜਿਹੜੇ ਸਟੇਸ਼ਨ ਚੁਆਇਸ ਕਰਵਾ ਕੇ ਸਕੂਲਾਂ ਦੇ ਵਿੱਚ ਭੇਜਿਆ ਜਾਊਗਾ। ਲੇਕਿਨ ਸਰਕਾਰ ਵੱਲੋਂ ਮੀਟਿੰਗਾਂ ਦਾ ਦੌਰ ਆ ਸਾਡਾ, ਸਰਕਾਰ ਦੇ ਨਾਲ ਮੀਟਿੰਗਾਂ ਜ਼ਰੂਰ ਹੋਈਆਂ, ਲੇਕਿਨ ਉਹਨਾਂ ਮੀਟਿੰਗਾਂ ਦੇ ਵਿੱਚ ਕੋਈ ਵੀ ਪੁਖਤਾ ਹੱਲ ਆ ਜਿਹੜਾ ਉਹ ਨਹੀਂ ਸਾਨੂੰ ਦੇਖਣ ਨੂੰ ਮਿਲਿਆ। ਸਾਡੀ ਸਿੱਖਿਆ ਮੰਤਰੀ ਜੀ ਨਾਲ ਔਰ ਲਗਾਤਾਰ ਜਿਹੜਾ ਮੀਟਿੰਗਾਂ ਦਾ ਦੌਰ ਆ ਸਾਡਾ ਉਹਨਾਂ ਨਾਲ ਲਗਾਤਾਰ ਜਾਰੀ ਆ, ਲੇਕਿਨ ਉਹਨਾਂ ਵੱਲੋਂ ਇੱਕੋ ਹੀ ਆਸ਼ਵਾਸਨ ਮਿਲਦਾ ਕਿ ਤੁਹਾਡਾ ਜਿਹੜਾ ਵਰਕ ਆ ਇਸ ਭਰਤੀ ਦੇ ਉੱਤੇ ਹੋ ਰਿਹਾ, ਕਿ ਜਲਦੀ ਤੁਹਾਨੂੰ ਜੁਆਇਨਿੰਗ ਲੈਟਰ ਮਿਲਣਗੇ। ਪਰ ਜੁਆਇਨਿੰਗ ਲੈਟਰ ਕਦੋਂ ਮਿਲਣਗੇ, ਇਸ ਬਾਰੇ ਕਿਸੇ ਨੂੰ ਨਹੀਂ ਪਤਾ, ਕਿਉਂਕਿ ਲਗਾਤਾਰ ਸਾਨੂੰ ਇੱਕ ਜਿਹੜਾ ਆਸ਼ਵਾਸਨ ਦੇ ਕੇ ਜਿਹੜਾ ਮੀਟਿੰਗ ਦੇ ਵਿੱਚੋਂ ਬਾਹਰ ਭੇਜ ਦਿੱਤਾ ਜਾਂਦਾ। ਤਾਂ ਜਦੋਂ ਸਰਕਾਰ ਸੱਤਾ ਦੇ ਵਿੱਚ ਨਹੀਂ ਸੀ, ਉਦੋਂ ਵੱਡੇ ਵੱਡੇ ਦਾਅਵੇ ਕਰਕੇ ਜਿਹੜੀ ਆ ਸਰਕਾਰ ਆ ਜਿਹੜੀ ਸੱਤਾ ਦੇ ਵਿੱਚ ਆਈ ਸੀ ਕਿ ਅਸੀਂ ਐਜੂਕੇਸ਼ਨ ਪਾਲਿਸੀ ਔਰ ਹੈਲਥ ਪਾਲਿਸੀ ਨੂੰ ਅਸੀਂ ਇੰਨਾ ਕੁ ਚੰਗਾ ਕਰ ਦੇਵਾਂ ਕਿ ਕਿਸੇ ਵੀ ਜਿਹੜਾ ਬੇਰੁਜ਼ਗਾਰ ਨੂੰ ਆ ਉਹ ਫੋਰਨ ਦੇ ਵਿੱਚ ਨਹੀਂ ਜਾਣਾ ਪਊਗਾ ਔਰ ਹੈਲਥ ਸਿਸਟਮ ਨੂੰ ਲੈ ਕੇ ਅ, ਜਿਹੜਾ ਲੋਕਾਂ ਨੂੰ ਜਿਹੜਾ ਹੈਗਾ ਪ੍ਰਾਈਵੇਟ ਹਸਪੀਟਲਾਂ ਦਾ ਜਿਹੜਾ ਹੈਗਾ ਸ਼ਿਕਾਰ ਨਹੀਂ ਹੋਣਾ ਪਊਗਾ। ਪਰ ਦੇਖਣ ਦੇ ਵਿੱਚ ਅੱਜ ਦੋਨੇ ਹਿੱਸਿਆਂ ਦੇ ਵਿੱਚ ਜਿਹੜੀ ਹੈਗੀ ਹੈ ਸਰਕਾਰ ਕਿਤੇ ਨਾ ਕਿਤੇ ਫੇਲਿਅਰ ਹੁੰਦੀ ਨਜ਼ਰ ਆਉਂਦੀ ਆ, ਕਿਉਂਕਿ ਇੱਕ ਪਾਸੇ ਭਗਵੰਤ ਮਾਨ ਜੀ ਵੱਡੇ ਵੱਡੇ ਦਾਅਵੇ ਕਰਦੇ ਨੇ ਕਿ ਜਿਹੜੇ ਕਿ ਫੋਰਨ ਤੋਂ ਆ ਕੇ ਲੋਕ ਇੱਥੇ ਨੌਕਰੀ ਕਰਨਗੇ, ਪਰ ਸ- ਅਸੀਂ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੂੰ ਅਸੀਂ ਮਾਨਸਾ ਰੋਡ ਸ਼ੋਅ ਦੇ ਦੌਰਾਨ ਵੀ ਅਸੀਂ ਮੰਗ ਪੱਤਰ ਦਿੱਤਾ, ਸਾਨੂੰ ਆਸ਼ਵਾਸਨ ਦਿੱਤਾ ਕਿ ਤੁਹਾਡਾ ਵਰਕ ਹੋ ਜੂ, ਪਰ ਨਹੀਂ ਹੋਇਆ। ਪਰ ਅਸੀਂ ਇਹ ਚੀਜ਼ ਚਾਹੁੰਦੇ ਆ ਕਿ ਜੇ- ਜਿਹੜਾ ਤੁਸੀਂ ਫੋਰਨ ਤੋਂ ਯੂਥ ਨੂੰ ਬੁਲਾਉਣ ਦੀ ਗੱਲ ਕਰਦੇ ਹੋ, ਜਿਹੜਾ ਇੱਥੇ ਪੰਜਾਬ ਦੇ ਵਿੱਚ ਯੂਥ ਬੈਠਾ ਹੋਇਆ ਕਮ ਤੁਸੀਂ ਉਹਨਾਂ ਨੂੰ ਹੀ ਸਾਂਭ ਲਓ, ਤਾਂ ਉਹੀ ਤੁਹਾਡੇ ਵਾਸਤੇ ਬਹੁਤ ਜ਼ਿਆਦਾ ਵੱਡੀ ਗੱਲ ਹੋਣੀ ਹੈ, ਕਿਉਂਕਿ ਕੱਲ ਬਣ ਗਈ, ਕਿਉਂਕਿ ਲਗਭਗ ਸਾਢੇ ਚਾਰ ਸਾਲ, ਕਿਉਂਕਿ ਛੇ ਤਿੰਨ ਦੋ ਹਜ਼ਾਰ ਵੀਹ ਨੂੰ ਇਹ ਭਰਤੀ ਹੈ ਜਿਹੜੀ ਇਹ congress ਦੀ ਸਰਕਾਰ ਦੇ ਸਮੇਂ ਆਈ ਸੀਗੀ ਔਰ ਲਗਭਗ ਢਾਈ ਸਾਲ ਦਾ ਸਮਾਂ ਇਸ ਸਰਕਾਰ ਨੂੰ ਵੀ ਹੋ ਚੁੱਕਿਆ ਬਣੇ ਹੋਏ, ਪਰ ਅਜੇ ਤੱਕ ਜਿਹੜਾ ਹੈਗਾ ਇਸ ਭਰਤੀ ਦਾ ਲਗਭਗ ਪੱਚੀ ਦਿਨ ਲੰਘਣ ਦੇ ਬਾਵਜੂਦ ਜਿਹੜੀ ਕੋਈ ਵੀ ਸਿਲੈਕਸ਼ਨ ਲਿਸਟ ਜਿਹੜਾ ਜੁਆਇਨ ਕਰਾਉਣ ਵਾਸਤੇ ਜਿਹੜਾ ਸਕੂਲਾਂ ਦੇ ਵਿੱਚ ਜਿਹੜਾ ਹੈਗਾ ਇੱਕ ਪਾਸੇ ਜਿਹੜੀ ਸਰਕਾਰ ਹੈ ਜਿਹੜੀ ਉਹ ਨਹੀਂ ਭੇਜ ਰਹੀ। ਇੱਕ ਪਾਸੇ ਸਰਕਾਰ ਗੱਲ ਕਰਦੀ ਹੈ ਕਿ ਅਸੀਂ ਸਿੱਖਿਆ ਦੇ ਮਿਆਰ ਨੂੰ ਜਿਹੜਾ ਹੈਗਾ ਅਸੀਂ ਉੱਚਾ ਕਰ ਰਹੇ ਹਾਂ, ਅਸੀਂ ਟੀਚਰਾਂ ਦੀ ਭਰਤੀ ਕਰ ਰਹੇ ਹਾਂ, ਪਰ ਉਹ ਟੀਚਰ ਤਾਂ ਸੜਕਾਂ ਤੇ ਰੁਲਦੇ ਪਏ ਨੇ।
ਸਾਨੂੰ ਮਜਬੂਰਨ ਜਿਹੜਾ ਕਿ ਕੱਲ੍ਹ ਆ ਜਿਹੜਾ ਡੀਪੀਆਈ ਦਫ਼ਤਰ ਦਾ ਜਿਹੜਾ ਘਿਰਾਵ ਆ, ਸਾਨੂੰ ਮਜਬੂਰਨ ਕਰਨਾ ਪਿਆ। ਕੱਲ੍ਹ ਤੋਂ ਹੀ ਜਿਹੜਾ ਅਸੀਂ ਅਸੀਂ ਇੱਥੇ ਡਟੇ ਹੋਏ ਆ ਔਰ ਅਸੀਂ ਸਰਕਾਰ ਨੂੰ ਚੇਤਾਵਨੀ ਦਿੰਦੇ ਆ ਕਿ ਜਿੰਨਾ ਸਮਾਂ ਜਿਹੜੀ ਸਾਡੀ ਭਰਤੀ ਆ ਇਹ ਕੰਪਲੀਟ ਨਹੀਂ ਹੁੰਦੀ, ਸਾਡੇ ਨਿਯੁਕਤੀ ਪੱਤਰ ਜਾਰੀ ਨਹੀਂ ਹੁੰਦੇ, ਤਾਂ ਅਸੀਂ ਜਿਹੜਾ ਓਨਾ ਚਿਰ ਅਸੀਂ ਇੱਥੇ ਇੱਥੇ ਡਟੇ ਰਹਾਂਗੇ।
ਹੂੰ ਡਾਇਰੈਕਟਰ ਸਾਹਿਬ ਨਾਲ ਹੋਈ ਗੱਲਬਾਤ ਤੁਹਾਡੀ?
ਨਹੀਂ, ਡਾਇਰੈਕਟਰ ਸਾਹਿਬ ਨਾਲ ਸਾਡੀ ਜਿਹੜੀ ਗੱਲਬਾਤ ਆ ਉਹ ਲਗਾਤਾਰ ਉਹਨਾਂ ਨਾਲ ਬਣਿਆ ਹੋਇਆ ਰਾਬਤਾ, ਉਹਨਾਂ ਵੱਲੋਂ ਜਿਹੜਾ ਪ੍ਰੋਸੈਸ ਆ ਜਿਹੜਾ ਕੰਪਲੀਟ ਆ ਜਿਹੜਾ ਹੋ ਚੁੱਕਿਆ ਹੈਗਾ। ਔਰ ਜਿਹੜੀ ਫਿਲਹਾਲ ਜਿਹੜੀ ਕਿ ਕੱਲ੍ਹ ਵੀ ਸਾਡੀ ਡੀਪੀਆਈ ਨਾਲ ਮੀਟਿੰਗ ਹੋਈ ਹੈ ਔਰ ਫਿਲਹਾਲ ਜਿਹੜੀ ਕਿ ਅੱਜ ਸਾਡੀ ਸੈਕਟਰੀ ਸਾਹਿਬ ਨਾਲ ਜਿਹੜੀ ਮੀਟਿੰਗ ਆ ਉਹ ਫਿਲਹਾਲ ਸਾਡੇ ਸਾਥੀ ਹੈ ਜਿਹੜੇ ਉਹ ਗਏ ਹੋਏ ਨੇ। ਮੀਟਿੰਗ ਦੇ ਵਿੱਚੋਂ ਕੀ ਨਿਕਲ ਕੇ ਆਉਂਦਾ ਤਾਂ ਉਹ ਸ਼ਾਮ ਤੱਕ ਜਿਹੜੀ ਕਿ ਮੀਟਿੰਗ ਕਲੀਅਰ ਹੋਏਗੀ, ਤਾਂ ਉਸ ਤੋਂ ਬਾਅਦ ਜਿਹੜਾ ਰੁੱਖ ਆ ਇਸ ਧਰਨੇ ਦਾ ਕਿਹੜੇ ਵਾਲੇ ਪਾਸੇ ਜਾਣਾ ਤਾਂ ਅਸੀਂ ਸ਼ਾਮ ਤੱਕ ਜਿਹੜੀ ਕਿ ਅਪਡੇਟ ਕਰ ਸਕਦੇ ਹਾਂ ਜੀ।
ਅੱਛਾ, ਹੁਣ ਤੁਸੀਂ ਇੱਥੇ ਕੱਲ੍ਹ ਦੇ ਬੈਠੇ ਹੋਏ ਹੋ?
ਅਸੀਂ ਕੱਲ ਅਸੀਂ ਕੱਲ੍ਹ ਲਗਭਗ ਅਸੀਂ ਬਾਰਾਂ ਤੋਂ ਸਾਢੇ ਬਾਰਾਂ ਦੇ ਕਰੀਬ ਆ ਜਿਹੜੇ ਅਸੀਂ ਇੱਥੇ ਧਰਨੇ ਦੇ ਉੱਤੇ ਪਹੁੰਚੇ ਹੋਏ ਸੀਗੇ ਔਰ ਜਿਹੜਾ ਹੈਗਾ ਜਿੰਦਾ ਜਿਹੜਾ ਗੇਟਾਂ ਨੂੰ ਲਗਾਇਆ ਗਿਆ ਸੀਗਾ, ਪਰ ਉਹ ਸਾਡੀ ਮਜਬੂਰੀ ਸੀ।
ਕਿੰਨੇ ਸਮੇਂ ਲਈ ਬੈਠੇ ਹੋਏ ਹੋ?
ਸਾਡਾ ਕੋਈ ਸ਼ੌਂਕ ਨਹੀਂ ਹੈਗਾ ਸੜਕਾਂ ਦੇ ਉੱਤੇ ਬੈਠਣਾ, ਸਾਡੀ ਮਜਬੂਰੀ ਬਣ ਚੁੱਕੀ ਹੈ ਕਿਉਂਕਿ ਲਗਭਗ ਸਾਢੇ ਚਾਰ ਸਾਲਾਂ ਦਾ ਜਿਹੜਾ ਸੰਤਾਪ ਅਸੀਂ ਹੰਢਾ ਚੁੱਕੇ ਹਾਂ ਔਰ ਪਤਾ ਨਹੀਂ ਕਿੰਨੇ ਕੁ ਸਾਡੇ ਸਾਥੀ ਹੈ ਜਿਹੜੇ ਇਸ ਭਰਤੀ ਨੂੰ ਪੂਰਾ ਹੋਣ ਦੀ ਦੇਖਣਾ ਚਾਹੁੰਦੇ ਸੀਗੇ, ਇਸ ਦੁਨੀਆ ਨੂੰ ਜਿਹੜਾ ਕਿਤੇ ਨਾ ਕਿਤੇ ਅਲਵਿਦਾ ਕਹਿ ਗਏ। ਅਸੀਂ bhagwant mann ਸਰਕਾਰ, ਮਾਨ ਸਰਕਾਰ, ਹਰਜੋਤ ਬੈਂਸ ਸਿੱਖਿਆ ਮੰਤਰੀ ਸਾਹਿਬ, ਅਸੀਂ ਉਹਨਾਂ ਨੂੰ ਇੱਕ ਅਪੀਲ ਕਰਦੇ ਹਾਂ ਕਿ ਜਿਹੜੀ ਸਾਡੀ ਇਹ ਨਿਯੁਕਤੀ ਪੱਤਰ ਜਲਦੀ ਤੋਂ ਜਲਦੀ ਜਾਰੀ ਕਰੋ, ਨਹੀਂ ਸਾਡਾ ਜਿਹੜਾ ਤਿੱਖਾ ਸੰਘਰਸ਼ ਹੈ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਦੇਖਣਾ ਪੈ ਸਕਦਾ ਹੈ।
ਧੰਨਵਾਦ ਜੀ। ਤਾਂ ਲਗਾਤਾਰ ਜਿਹੜਾ ਇਹ ਪ੍ਰਦਰਸ਼ਨ ਕੱਲ੍ਹ ਤੋਂ ਹੀ ਚੱਲ ਰਿਹਾ, ਤਸਵੀਰਾਂ ਇੱਕ ਵਾਰ ਦਿਖਾ ਦਿਓ। ਬੈਨਰ ਪੋਸਟਰਾਂ ਦੇ ਨਾਲ ਇੱਥੇ ਡੀਪੀਆਈ ਦਫ਼ਤਰ ਜਿਹੜਾ ਹੈਗਾ ਉਹਦੇ ਸਾਹਮਣੇ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ। ਤਮਾਮ ਜਿਹੜੇ ਟੀਚਰ ਹੈਗੇ ਨੇ ਤੇਈ ਸੌ ਚੌਂਹਠ, ਉਹਨਾਂ ਨੂੰ ਨਿਯੁਕਤੀ ਪੱਤਰ ਦੇਣ ਦਾ ਇਹ ਮਾਮਲਾ ਹੈਗਾ। ਹਾਲਾਂਕਿ ਕਾਫੀ ਸਮੇਂ ਤੋਂ ਸਿੱਖਿਆ ਮੰਤਰੀ ਨਾਲ ਗੱਲਬਾਤ ਵੀ ਹੋ ਰਹੀ ਹੈ, ਡਾਇਰੈਕਟਰ ਜਿਹੜੇ ਹੈਗੇ ਆ ਡੀਪੀਆਈ ਜਿਹੜੇ ਉਹਨਾਂ ਨਾਲ ਵੀ ਗੱਲਬਾਤ ਹੋਈ, ਲੇਕਿਨ ਮਸਲੇ ਦਾ ਕੋਈ ਹੱਲ ਹਾਲੇ ਤੱਕ ਨਿਕਲਦਾ ਨਹੀਂ ਦਿਖਾਈ ਦੇ ਰਿਹਾ। ਕੈਮਰਾਮੈਨ ਤੁਲਸੀ ਮਹਿਰਾ ਦੇ ਨਾਲ ਰਵਿੰਦਰ ਮੀਤ, PTC News, ਮੋਹਾਲੀ।